ਤੁਹਾਡਾ?
ਸੁਖਮੰਦਰ ਸਿੰਘ ਹੈ ਜੀ।
ਸੁਖਮੰਦਰ ਜੀ, ਕੀ ਕਾਰਨ ਹੈ ਅੱਜ ਕਿਸਾਨ ਤੁਹਾਡੇ ਵੱਲੋਂ ਕਣਕ ਕਿਉਂ ਵਾਹੀ ਜਾ ਰਹੀ ਹੈ?
ਕਣਕ ਜੀ ਇਹ ਸੁੰਡੀ ਪੈ ਗਈ ਜੜ ਚ ਅੱਗ ਨਾ ਲੱਗਣ ਕਾਰਨ ਜੀ। ਗੱਠਾਂ ਬਣੀਆਂ ਜੀ ਸਾਰੇ ਵਾਹਨ ਚ, ਪੱਚੀ ਕਿੱਲੇ ਆਪਣੇ ਵਾਹਨ ਦੇ ਆ ਜੀ, ਵੀਹ ਕਿੱਲੇ ਅਹ, ਠੇਕੇ ਤੇ ਆ, ਪੰਜ ਕਿੱਲੇ ਆਪਣੇ ਆਪਦੇ ਆ ਜੀ। ਸਾਰੇ ਤੇ ਗੱਠਾਂ ਬਣੀਆਂ, ਸਾਰੇ ਚ ਇਹੀ ਹਾਲ ਹੈ ਜੀ। ਪਿੱਛੇ ਵੀ ਤੁਸੀਂ ਵੇਖ ਕੇ ਆਏ ਵਾਹੀ ਤੇ ਕਣਕ ਆ ਵੀ ਤੁਹਾਡੇ ਸਾਹਮਣੇ ਹੈ ਜੀ।
ਕਿੰਨਾ ਖਰਚਾ ਆ ਗਿਆ ਸੀ ਜਦੋਂ ਤੁਸੀਂ ਕਣਕ ਵਾਹੀ ਸੀਗੀ?
ਹਾਂਜੀ।
ਜਦੋਂ ਬੀਜੀ ਸੀ ਕਿੰਨਾ ਖਰਚਾ ਸੀ?
ਜਦੋਂ ਕਣਕ ਦਾ
ਖਰਚਾ ਅੱਠ ਤੋਂ ਦਸ ਹਜ਼ਾਰ ਕਿੱਲਾ ਆਇਆ ਜੀ। ਪਹਿਲਾਂ ਬਲੈਕ ਚ ਰਿਆ ਲਈਆਂ ਜੀ, ਵੀਹ ਮੁੱਲ ਦਾ ਪਾਇਆ ਜੀ।
ਤੇ ਹੁਣ ਫਿਰ ਦੁਬਾਰਾ?
ਹਾਂਜੀ, ਹੁਣ ਦੁਬਾਰਾ ਫਿਰ ਬੀਜਦੇ ਆ ਜੀ।
ਕੁੱਲ ਕਿੰਨਾ ਨੁਕਸਾਨ ਹੋ ਗਿਆ?
ਕੁੱਲ ਲਗਭਗ ਪੰਦਰਾਂ ਤੋਂ ਵੀਹ ਹਜ਼ਾਰ ਦਾ ਨੁਕਸਾਨ ਹੋ ਹੀ ਗਿਆ ਜੀ।
ਇੱਕ ਕਿੱਲੇ ਦਾ?
ਹਾਂਜੀ ਹਾਂ, ਕਿੱਲੇ ਦਾ। ਦੁਬਾਰੇ ਬੀਜਿਆ, ਨਾਲ ਸਪਰੇਆਂ ਕੀਤੀਆਂ ਜੀ ਦੋ, ਤੁਹਾਡੇ ਸਾਹਮਣੇ ਵਿਖਾਤੀਆਂ ਤੁਹਾਨੂੰ।
ਤੇ ਇਹ ਕਿਹੜੀ ਸੁੰਡੀ ਹੈ ਔਰ ਕੀ ਇਹ ਨੁਕਸਾਨ ਕੀਤਾ ਇਹਨੇ?
ਇਹ ਜੜ ਚ ਹੁੰਦੀ ਹੈ ਜੀ, ਬੂਟਾ ਸੁਕਾਉਂਦੀ ਆ। ਹਾਂਜੀ, ਪਹਿਲਾਂ ਅਹ, ਕਰਾ
ਖੇਤੀਬਾੜੀ ਵਿਭਾਗ ਵਾਲਿਆਂ ਨੇ ਕੋਈ ਆ ਕੇ ਸਾਰ ਲਈ ਹੈ?
ਨਹੀਂ ਜੀ, ਉਹਨਾਂ ਨੂੰ ਵਿਖਾਇਆ ਸੀਗਾ ਜੀ ਕੱਲ। ਉਹ ਆਂਹਦੇ ਵੀ ਸਾਡੇ ਤਾਂ ਆਪਦੇ ਪਈ ਪਈ ਆ, ਅਸੀਂ ਕੀ ਕਰੀਏ, ਵੀ ਗਾਂਹ ਨੂੰ ਅੱਗ ਲਗਾਇਆ ਕਰੋ ਤੇ ਅੱਗ ਦਾ ਹੀ ਹੱਲ ਹੈ ਇਹਨਾਂ ਚ, ਹੋਰ ਕੋਈ ਅੱਗ ਨਹੀਂ ਅਹ, ਹੱਲ ਨਹੀਂ ਇਹਦਾ ਜੀ।
ਹੁਣ ਤੁਸੀਂ ਕੀ ਹੱਲ ਕੱਢਿਆ ਫਿਰ ਇਹਦਾ?
ਅਸੀਂ ਤਾਂ ਜੀ ਦੁਬਾਰੇ ਹੁਣ ਵਾਹਣ ਠੇਕੇ ਤੇ, ਤੁਹਾਨੂੰ ਪਤਾ ਪਝੱਤਰ ਛਿਹੱਤਰ ਹਜ਼ਾਰ ਨੂੰ ਵਾਹਣ ਠੇਕੇ ਤੇ ਹੈ, ਤੇ ਹੁਣ ਦੁਬਾਰੇ ਬੀਜਾਂਗੇ, ਉਹ ਵੀ ਅੱਗੇ ਜਿੱਥੇ ਪੰਜਾਹ ਮਣ ਨਿਕਲੇ, ਹੁਣ ਤੀਹ ਮਣ ਨਿਕਲੂਗੀ ਜੀ। ਹਜੇ ਹਫ਼ਤਾ ਬੀਜੀ ਨਹੀਂ ਜਾਂਦੀ ਜੀ, ਆਹ ਤੁਹਾਡੇ ਸਾਹਮਣੇ ਵਾਹਣ ਗਾਰੇ ਵਰਗਾ ਪਿਆ।
ਗੁਰਮੇਲ ਸਿੰਘ।
ਗੁਰਮੇਲ ਜੀ, ਕੀ ਸਮੱਸਿਆ ਆਈ ਹੈਗੀ ਹੈ ਤੁਹਾਨੂੰ?
ਸਮੱਸਿਆ ਇਹ ਅਸੀਂ ਗੱਠਾਂ ਬਣਾਈਆਂ ਜੀ ਸਾਰੇ ਵਾਹਣ ਦੀਆਂ। ਵੀਹ ਤੋਂ ਪੱਚੀ ਕਿੱਲੇ ਮੇਰੇ ਕੋਲ ਠੇਕੇ ਤੇ ਆ, ਪੰਜ ਕਿੱਲੇ ਆਪਦੇ ਆ। ਤੇ ਅਸੀਂ ਗੱਠਾਂ ਬਣਾ ਕੇ ਤੇ ਤੌਂਗਾ ਮਾਰ ਕੇ ਤੇ ਸੁਪਰ ਸੀਡਰ ਨਾਲ ਬੀਜਤੀ ਕਣਕ, ਵਧੀਆ ਵਾਹਣ ਬਣਾ ਕੇ। ਤੇ ਉਹਦੇ ਕਾਰਨ ਜਦੋਂ ਹੁਣ ਪੰਦਰਾਂ ਵੀਹ ਦਿਨਾਂ ਤੋਂ ਪਾਣੀ ਲਾਇਆ ਤੇ ਪਾਣੀ ਤੋਂ ਬਾਅਦ ਸੁੰਡੀ ਪੈ ਗਈ। ਅਸੀਂ ਦਵਾਈਆਂ ਵਾਲੇ ਕੋਲੇ ਗਏ, ਉਹਦੇ ਸਾਨੂੰ ਕਰਾਟੇ ਪਾ ਦਿਓ, ਮਿੱਟੀ 'ਚ ਮਿਲਾ ਕੇ ਪਾ ਦਿਓ। ਅਸੀਂ ਪਾਤੀ, ਸੁੰਡੀ ਫੇਰ ਨਹੀਂ ਮਰੀ। ਫੇਰ ਦੁਬਾਰੇ ਗਏ, ਉਹਨਾਂ ਨੇ ਕੋਰਾਜਨ ਸਾਨੂੰ ਸਪਰੇਅ ਦਿੱਤੀ, ਅਸੀਂ ਉਹਦਾ ਵੀ ਕੀਤਾ ਛਿੜਕਾਅ, ਪਰ ਉਹ ਫੇਰ ਨਹੀਂ ਕਾਰਨ ਤੋਂ ਉਹੀ ਫੇਰ ਆਹ ਵੇਖ ਲਓ ਕਿੱਡੀ ਕਿੱਡੀ ਸੁੰਡੀ ਫਿਰਦੀ ਹੈ। ਇਸੇ ਕਾਰਨ ਸਾਨੂੰ ਕਣਕ ਵਾਹੁਣੀ ਪਈ ਤੇ ਹੁਣ ਹਾਰ ਕੇ ਦੁਬਾਰੇ ਬੀਜਾਂਗੇ।
ਕੁੱਲ ਕਿੰਨਾ ਨੁਕਸਾਨ ਹੋ ਗਿਆ?
ਕਿੱਲੇ ਮਗਰ
ਸਾਰਾ ਟੋਟਲ?
ਟੋਟਲ ਦਾ ਜੀ ਮਾਰੇ ਪੰਦਰਾਂ ਤੋਂ ਵੀਹ ਹਜ਼ਾਰ ਹੋ ਗਿਆ ਜੀ।
ਟੋਟਲ ਮੇਰਾ ਦੋ ਲੱਖ, ਹਾਂ, ਦੋ ਲੱਖ ਰੁਪਏ ਦੇ ਨੇੜੇ ਹੋ ਗਿਆ ਹੋਊਗਾ ਮੇਰਾ ਸਾਰੇ ਵਾਹਣ ਮਗਰ। ਤੇ ਹੁਣ ਹੁਣ ਵੇਖੋ ਤੇ ਮੇਰਾ ਹਜੇ ਜਿਹੜਾ ਹੁਣ ਬੀ ਵੀ ਬਲੈਕ ਚ ਮਿਲੀ ਜਾਂਦੇ ਆ ਤੇ ਆ ਸਪਰੇਅ ਆ ਦੂਜੀ ਤਾਂ ਮਿਲਦੀ ਨਹੀਂ, ਡੀਏਪੀ ਤਾਂ।
ਕੀ ਕਾਰਨ ਕੀ ਕਾਰਨ ਹੈ ਕੀ ਸੁੰਡੀ ਕਿਉਂ ਪੈ ਰਹੀ ਹੈ?
ਇਹ ਅੱਗ ਨਹੀਂ ਲੱਗਣ ਕਾਰਨ ਹੀ ਪੈਂਦੀ ਆ ਜੀ।
ਅੱਗ ਲੱਗਣ ਕਰਕੇ ਜਾਂ ਸ- ਰੇਹਾਂ ਸਪਰੇਆਂ ਕੋਈ?
ਰੇਹਾਂ ਸਪਰੇਆਂ 'ਚ ਹੀ ਹੋ ਸਕਦਾ ਜੀ ਘਪਲਾ ਹੋਣਾ, ਅਸੀਂ ਕਿਹੜਾ ਬਣਾਉਣੇ ਆ, ਕੀ ਆ ਰੇਹ ਸਪਰੇਅ ਮਾੜੀ ਆਉਂਦੀ ਹੋਵੇ ਉਹਦੇ ਕਾਰਨ।
ਸਿੱਧੀ ਬੀਜੀ ਬਿਜਾਈ ਬੀਜੀ?
ਹਾਂਜੀ, ਹਾਂ, ਇਕੱਠਾ ਬਣਾ ਕੇ ਜੀ, ਹਾਂ ਸਭ।
ਹਾਂ ਹਾਂਜੀ, ਇਕੱਠਾ ਬਣਾ ਕੇ ਸਿੱਧੀ ਬਿਜਾਈ ਕੀਤੀ ਆ ਜੀ। ਅੱਗ ਤਾਂ ਅਸੀਂ ਲਾਈ ਨਹੀਂ, ਦੋ ਸਾਲ ਹੋ ਗਏ ਜੀ।
ਖੇਤੀਬਾੜੀ ਵਿਭਾਗ ਵਾਲਿਆਂ ਨੂੰ ਸੂਚਿਤ ਕੀਤਾ, ਉਹ ਕੀ ਕਹਿੰਦੇ?
ਖੇਤੀਬਾੜੀ ਵਿਭਾਗ ਵਾਲੇ ਕੱਲ ਮੈਂ ਉੱਥੇ ਪਾਣੀ ਲਾਈ ਜਾਂਦਾ ਸੀ, ਉੱਥੇ ਸਪਰੇਅ ਕਰਕੇ ਆਇਆ ਸੀ, ਉੱਥੇ ਮੈਨੂੰ ਟੱਕਰੇ ਸੀ ਰਾਹ 'ਚ। ਮੈਂ ਕਿਹਾ ਬਈ ਆ ਸੁੰਡੀ ਬਹੁਤ ਪਈ ਜਾਂਦੀ, ਮੈਂ ਤਾਂ ਵਾਹ ਕੇ ਬੀਜਣੀ ਆ। ਉਹ ਆਂਹਦੇ ਬਾਈ ਯਾਰ ਅੱਗ ਤੋਂ ਹੱਲ ਕੋਈ ਨਹੀਂਗਾ, ਪੰਜ ਤੋਂ ਬਾਅਦ ਤੁਸੀਂ ਅੱਗ ਲਾ ਲਿਆ ਕਰੋ, ਤੇ ਪਰ ਇਹਦਾ ਹੱਲ ਕੋਈ ਨਹੀਂਗਾ, ਸਾਡੇ ਤਾਂ ਆਪ ਵੀ ਪਈ ਪਈ ਆ ਵਾਹਣ 'ਚ।
ਉਹ ਆਪ ਕਹਿੰਦੇ ਸੀ, ਕੌਣ ਅਧਿਕਾਰੀ ਸੀ
ਹਾਂਜੀ
ਆਪ ਪੈਂਦੇ
ਇਹ?
ਹਾਂਜੀ ਹਾਂਜੀ।
ਸੀ ਉਹ ਖੇਤੀਬਾੜੀ, ਹੁਣ ਮੈਂ ਨਾਂ ਤਾਂ ਉਹਨਾਂ ਜਾਣਦਾ ਨਹੀਂ, ਜਿਹੜੇ ਸਾਡੇ ਇੱਥੇ ਅਧਿਕਾਰੀ ਆ ਪਿੰਡ 'ਚ ਹੈ ਖੇਤੀਬਾੜੀ ਵਾਲੇ, ਉਹਨਾਂ ਨੂੰ ਆਖਿਆ ਉਹਦੇ ਹੱਲ ਕੋਈ ਨਹੀਂ ਗਏ ਇਹਦਾ ਬਸ।
ਪਿੰਡ ਚ ਆ ਕੇ ਜੀ ਵਿਖਾਈ ਵੀ ਹੈ ਜੀ ਦੋਨਾਂ ਕਿੱਲੇ
ਤੇ ਮੈਂ ਕਿਹਾ ਬਈ
ਪਹਿਲਾਂ ਵੀ ਤੁਸੀਂ ਪਹਿਲਾਂ ਵੀ ਇਦਾਂ ਬੀਜੀ ਸੀਗੀ?
ਪਹਿਲਾਂ ਵੀ ਪਿਛਲੀ ਵਾਰ ਬੀਜੀ ਸੀਗੀ, ਪਿਛਲੀ ਵਾਰ ਸੁੰਡੀ ਘੱਟ ਪਈ ਸੀ ਤੇ ਪਰ ਐਰਕੀ ਜ਼ਿਆਦਾ, ਜਦੋਂ ਆਂਹਦੇ ਬਈ ਵਾਰ-ਵਾਰ ਗੱਠਾਂ ਬਣਾਉਣ ਨਾਲ ਸੁੰਡੀ ਦਾ ਜ਼ਿਆਦਾ ਅਟੈਕ ਹੁੰਦਾ, ਹੁਣ ਸਾਡੇ ਕੱਲ੍ਹ ਉੱਥੇ ਖੂਹ ਤੇ, ਵੱਡੇ ਖੂਹ ਤੇ ਮਿੱਟੀ ਚੈੱਕ ਕਰਨ ਵਾਲੇ ਵੀ ਆਏ ਸੀ।
ਪਿਛਲੀ ਵਾਰੀ ਵੀ?
ਉਹ ਆਂਦੇ ਬਈ ਤੁਸੀਂ ਜ਼ਿਆਦੇ ਤਾਂ ਅੱਗ ਲਾਉਣ ਕਾਰਨ ਹੀ ਤੁਹਾਡਾ ਵਾਹਣ ਠੀਕ ਰਹਿਣਗੇ, ਸੁਆਹ ਜ਼ਰੂਰੀ ਆ ਵੀ ਸੁੰਡੀ ਆਂਡੇ ਉਂਡੇ ਖਤਮ ਹੁੰਦੇ ਰਹਿਣਗੇ, ਤੁਸੀਂ ਅੱਗ ਲਾਇਆ ਕਰੋ। ਤੇ ਬਈ
ਕਿਸੇ ਹੋਰ ਦੇ ਵੀ ਆਸੇ-ਪਾਸੇ ਹੈ ਕਿ ਇਕੱਲੇ ਤੁਹਾਡੇ ਖੇਤ ਨੂੰ?
ਨਹੀਂ, ਹੋਰ ਦੇ ਵੀ ਆਈ, ਹੋਰ ਦੇ ਆ ਸਾਹਮਣੇ ਵਾਹਣ ਉਹ ਪਰੇ ਦਿੱਤੀਆਂ ਤਾਂ ਉਧਰ ਵੀ ਆ। ਹੁਣ ਸਾਨੂੰ ਉਹ ਆਪਦੀ ਖੇਚਲ ਕਰੀ ਜਾਂਦੇ, ਅਸੀਂ ਕਰਕੇ ਥੱਕ ਹਾਰ ਕੇ ਹਟ ਗਏ ਆ।
ਕੀ ਮੰਗ ਕਰਦੇ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਆ ਜਿੰਨਾ ਵੀ ਖਰਚਾ ਸਾਡਾ ਦੁਬਾਰੇ ਹੋਇਆ ਸਾਡਾ ਦਿੱਤਾ ਜਾਵੇ, ਨਹੀਂ ਤਾਂ ਸਰਕਾਰਾਂ ਖੋਖਲੇ ਵਾਅਦੇ ਹੀ ਕਰਦੀਆਂ ਵੀ ਇੰਨਾ ਅਸੀਂ ਐਂ ਕਰਾਂਗੇ, ਜਿਉਂ ਕਰਾਂਗੇ। ਹੁਣ ਆ ਕੇ ਸਰਕਾਰਾਂ ਵੇਖਣ ਵੀ ਕੀ ਆ ਉਤਲਾ ਹੁਣ ਟੈਲੈਂਟ ਉਹਨਾਂ ਦਾ ਕਿਉਂ ਨਹੀਂ ਅੱਗ ਤਾਂ ਦੱਸ ਦਿੰਦਾ ਤੇ ਆ ਕਿਉਂ ਨਹੀਂ ਟਰੈਕਟਰ ਫਿਰਦਾ ਦਿੰਦਾ ਵੀ ਕਣਕ ਵਾਹੀ ਜਾਂਦੇ ਆ, ਖੇਤੀ ਅਧਿਕਾਰੀ ਵਾਲਿਆਂ ਨੂੰ ਘੱਲੋ ਉਹਨਾਂ
ਹੁਣ ਤੱਕ ਨਹੀਂ ਆਈ ਆ।
ਇੱਕ ਸਰਕਾਰ ਨੇ ਅਹ, ਕਿਹਾ ਸੀਗਾ ਕਿ ਅਸੀਂ ਜਿਹੜੇ ਬੰਦੇ ਅਹ, ਕਣਕ ਨੂੰ ਅਹ, ਪਰਾਲੀ ਨੂੰ ਅੱਗ ਨਹੀਂ ਲਾਉਣਗੇ, ਉਹਨਾਂ ਨੂੰ ਅਸੀਂ ਪੰਦਰਾਂ ਸੌ ਰੁਪਏ ਜਾਂ ਪੱਚੀ ਸੌ ਰੁਪਏ ਦੇਵਾਂਗੇ।
ਕੋਲੇ ਵੀ ਜਾ ਕੇ।
ਕੀ ਉਹ ਮਿਲਿਆ ਤੁਹਾਨੂੰ?
ਇੱਕ ਰੁਪਈਆ ਵੀ ਨਹੀਂ ਆਇਆ ਜੀ, ਇੱਕ ਰੁਪਈਆ ਵੀ ਨਹੀਂ ਆਏਗਾ।
ਇੱਕ ਰੁਪਈਆ ਨਹੀਂ ਸਾਡੇ ਕੋਲੇ ਨਹੀਂ ਆਏ ਪੈਸੇ ਤਾਂ ਮ- ਕੀ ਮਿਲਣੇ ਆ? ਸਾਡੇ ਕੋਲੇ ਆ ਕੇ ਸਾਰ ਨਹੀਂ ਲੈ ਵੀ ਪੁੱਛਣ ਵੀ ਕੋਈ ਆਪਦਾ ਅਧਿਕਾਰੀ ਘੱਲਣ, ਕੀ ਗੱਲ ਆ ਵੀ ਕਾਸ ਤੋਂ ਵਾਹੀ ਜਾਂਦੇ ਆ ਤੁਸੀਂ। ਅਸੀਂ ਹਾਲ ਕੇ ਤੁਹਾਡੀ ਅੱਜ ਤੱਕ ਅੱਜ ਪਹੁੰਚ ਕੀਤੀ ਆ ਵੀ ਚੱਲ ਉਹਨਾਂ ਨੂੰ ਕਹਿ ਕੇ ਅਸੀਂ ਵਿਖਾਉਣੇ ਆ ਵੀ ਅਗਲਾ ਕਹਿੰਦਾ ਕਿ ਨਹੀਂ ਜਾਣ ਕੇ ਆ ਵੇਖੋ ਕੌਣ ਆਪਦਾ ਫਸਲ ਵਾਹ ਦੂਗਾ ਇੰਨੀ ਪੁੱਤਾਂ ਵਰਗੀ ਪਾਲੀ ਆ ਫਸਲ।
ਅਸੀਂ ਦੇਖਿਆ ਪੁੱਤਾਂ ਪੁੱਤਾਂ ਵਰਗੀ ਪਾਲੀ, ਬਾਬੇ ਦੇ ਅੱਖਾਂ 'ਚ ਅੱਸੂ ਆ ਗਏ ਸੀ।
ਹਾਂ, ਜਾਂ ਠੇਕੇ ਤੇ ਮੇਰੇ ਕੋਲ ਪਝੱਤਰ ਤੋਂ ਸੱਤਰ ਹਜ਼ਾਰ ਰੁਪਏ ਤੇ ਕਰਵਾਨ ਆ, ਤੇ ਦੱਸੋ ਅਸੀਂ ਇਹਦਾ ਕੀ- ਕੀ ਹੱਲ ਕਰੀਏ ਹੁਣ? ਜੇ ਸਰਕਾਰਾਂ ਦਾ ਖੜਾ ਪੰਡ ਪਹਿਲਾਂ ਆਪਾਂ ਗੱਠਾਂ ਬਣਾਈਆਂ, ਗੱਠਾਂ ਵਾਲੇ ਨਹੀਂ ਚੱਕਦੇ ਛੇਤੀ।
ਪੰਡਾ ਬਣਾਉਂਦਾ ਕੋਈ।